ਕਿਵੇਂ ਲੱਗਦਾ ਜੀ, ਕਹਿੰਦੇ ਕਿ ਦਿੱਲੀ ਚੋਣ ਨਤੀਜਿਆਂ ਤੋਂ ਬਾਅਦ ਪੰਜਾਬੀ ਜ਼ਿਆਦਾ ਖੁਸ਼ ਨੇ?
ਦੇਖੋ, ਵੈਸੇ ਤਾਂ ਜਿਹੜੀ ਦਿੱਲੀ ਜੋ ਕਿ ਸਾਡੀ ਕੌਮੀ ਰਾਜਧਾਨੀ ਹੈ, ਉਹਦੇ ਜਿਹੜੇ ਰਿਜ਼ਲਟ ਆਏ ਨੇ ਉਹ ਕੁੱਲ ਦੁਨੀਆ ਦੇ ਵਿੱਚ ਚਰਚਾ ਦਾ ਵਿਸ਼ਾ ਬਣੇ ਪਏ ਨੇ।
ਜੀ। ਜੀ।
ਚਾਹੇ ਅਰਬ ਕੰਟਰੀਆਂ ਦੇ ਅਖਬਾਰ ਹੋਣ, ਚਾਹੇ ਜਿੰਨੇ ਇੱਧਰ ਦੂਸਰੀ ਸਾਈਡ 'ਤੇ ਅਸੀਂ ਆਪਣੇ ਬੰਗਲਾਦੇਸ਼ ਦੇ ਲਾ ਲਈਏ, ਅਮਰੀਕਾ ਦੇ ਲਾ ਲਈਏ, ਸਾਰੇ ਅਖਬਾਰਾਂ ਦੇ ਵਿੱਚ ਚਰਚਾ, ਵਿਸ਼ਵ ਮੀਡੀਆ ਦੇ ਵਿੱਚ ਦਿੱਲੀ ਚੋਣਾਂ ਦੇ ਨਤੀਜੇ ਦੇ ਚਰਚਾ ਨੇ।
ਵਿਸ਼ਵ ਮੀਡੀਆ ਹੀ ਕਹਿ ਦੀ ਨੇ, ਜੀ।
ਸਾਰਿਆਂ ਨੇ ਆਪੋ ਆਪਦੇ ਢੰਗ ਨਾਲ ਵਿਆਖਿਆ ਕੀਤੀ ਹੈ, ਕਿਉਂਕਿ ਪਿਛਲੇ ਅਸੀਂ ਇਹ ਕਹਿ ਲਈਏ ਵੀ 10 ਸਾਲਾਂ ਤੋਂ ਇੱਕ ਨਵੀਂ ਪਾਰਟੀ ਦੀ ਉੱਥੇ ਸੱਤਾ ਸਥਾਪਿਤ ਹੋਈ ਸੀ ਅਤੇ ਜਿਹੜੇ ਇਹ ਦਾਅਵੇ ਕੀਤੇ ਜਾਂਦੇ ਸੀ ਵੀ ਇਸ ਪਾਰਟੀ ਨੂੰ ਹਰਾਉਣਾ ਬਹੁਤ ਮੁਸ਼ਕਲ ਹੈ, ਪਰ ਉਸ ਪਾਰਟੀ ਨੂੰ 10 ਸਾਲਾਂ ਬਾਅਦ ਐਡਾ ਕਰਾਰਾ ਝਟਕਾ ਮਿਲਿਆ, ਧੋਬੀ ਪਟਕਾ ਮਾਰਿਆ ਲੋਕਾਂ ਨੇ, ਇਸ ਲਈ ਇਹ ਚਰਚਾ ਹੋਣੀ ਸੰਭਵ ਸੀ।
ਜੀ। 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 ਜੀ ਜੀ।
ਇਸੇ ਦਾ ਹੀ ਰਿਜ਼ਲਟ ਹੈ, ਤੁਸੀਂ ਦੇਖੋ ਵੀ ਪੰਜਾਬ ਦੀਆਂ ਜਿੰਨੀਆਂ ਰਾਜਸੀ ਧਿਰਾਂ ਨੇ ਉਹਨਾਂ ਦੇ ਮੂੰਹ 'ਚ ਪਾਣੀ ਆ ਗਿਆ।
ਜੀ।
ਉਹਨਾਂ ਨੂੰ ਲੱਗਦਾ ਵੀ ਸੱਤਾ ਤਾਂ ਹੁਣ ਥਾਲੀ 'ਚ ਪਰੋਸ ਕੇ ਪੰਜਾਬੀਆਂ ਨੇ ਸਾਨੂੰ ਵੀ ਦੇ ਦੇਣੀ ਹੈ।
ਮਤਲਬ ਲਾਲਾਂ ਡਿੱਗਣੀਆਂ ਸ਼ੁਰੂ ਹੋ ਗਈਆਂ।
ਮੈਂ ਕਿਹਾ ਜੀ ਲਾਲਾਂ ਡਿੱਗਣੀਆਂ ਸ਼ੁਰੂ ਹੋ ਗਈਆਂ, ਰਣਨੀਤੀਆਂ ਘੜਨੀਆਂ ਸ਼ੁਰੂ ਕਰਤੀਆਂ।
ਹੂੰ ਹੂੰ
ਉਹ ਤਰ੍ਹਾਂ ਤਰ੍ਹਾਂ ਦੇ ਜਿਹੜੇ ਹੈ ਉਹਨਾਂ ਨੇ ਹੁਣ ਦੇਖ ਲਿਆ ਵੀ ਅਸੀਂ ਕੀ ਹੁਣ ਸਬਜ਼ ਬਾਗ ਦੇ ਕਰਨ ਦਿਖਾਉਣੇ ਹੈ, ਅਸੀਂ ਕੀ ਪਹਿਲਾਂ 4 ਹਫ਼ਤਿਆਂ 'ਚ ਨਸ਼ੇ ਖਤਮ ਕਰਨ ਦਾ ਦਾਅਵਾ ਕੀਤਾ ਸੀ, ਕੀ ਹੁਣ 2 ਹਫ਼ਤਿਆਂ 'ਚ ਕਰਨੇ ਕਿ 4 ਘੰਟਿਆਂ 'ਚ ਹੀ ਕਰ ਦੇਣੇ ਹੈ।
ਜੀ।
ਉਹੋ ਜਿਹਾ ਕੋਈ ਨਾ ਕੋਈ ਨਵਾਂ ਜਿਹੜਾ ਇੱਕ ਛਲਾਵਾ, ਨਵਾਂ ਢੰਗ ਤਰੀਕਾ ਲੱਭਿਆ ਜਾਊਗਾ ਵੀ ਕਿੰਨੇ ਘੰਟਿਆਂ ਦੇ ਵਿੱਚ ਮਾਫੀਆ ਖਤਮ ਕਰਨਾ ਹੈ, ਕਿੰਨੇ ਘੰਟਿਆਂ ਦੇ ਵਿੱਚ ਨਸ਼ੇ ਖਤਮ ਕਰਨੇ ਹੈ, ਕਿਉਂਕਿ ਹਫ਼ਤਿਆਂ ਤੋਂ ਬਾਅਦ ਹੁਣ ਘੰਟਿਆਂ 'ਤੇ ਆਉਣਾ ਪੈਣਾ ਗਾ ਅਤੇ ਘੰਟਿਆਂ 'ਤੇ ਆ ਕੇ ਹੀ ਫਿਰ ਲੋਕ ਭਰਮਾਏ ਜਾ ਸਕਦੇ ਨੇ, ਅਦਰਵਾਈਜ਼ ਤਾਂ ਹਫ਼ਤਿਆਂ ਤੋਂ ਤਾਂ ਥੱਲੇ ਹੀ ਆਉਣਾ ਪਊਗਾ।
ਹੂੰ ਹੂੰ ਜੀ। ਘੰਟਿਆਂ ਤੇ ਆ ਗਏ ਜੀ। ਜੀ
ਅਜਿਹੇ ਦੌਰ ਦੇ ਵਿੱਚ ਜਦੋਂ ਅਸੀਂ ਦੇਖਦੇ ਆਏ ਹਾਂ ਵੀ ਇਸ ਵੇਲੇ ਜੇ ਦੇਖਿਆ ਜਾਵੇ ਤਾਂ ਆਪਾਂ ਕਾਂਗਰਸ ਤੋਂ ਗੱਲ ਸ਼ੁਰੂ ਕਰਦੇ ਹਾਂ, ਫਿਰ ਆਮ ਆਦਮੀ ਪਾਰਟੀ, ਭਾਜਪਾ, ਅਕਾਲੀ ਦਲ ਦੀ ਵੀ ਗੱਲ ਕਰਾਂਗੇ।
ਜੀ ਜੀ। ਮਤਲਬ ਅਗਰ ਕਾਂਗਰਸ ਪਾਰਟੀ ਦੀ ਗੱਲ ਕੀਤੀ ਜਾਵੇ, ਦਿੱਲੀ ਦੇ ਵਿੱਚ ਖਾਤਾ ਨਹੀਂ ਖੁੱਲ੍ਹਿਆ ਤੇ ਪੰਜਾਬ ਦੇ ਜਿਹੜੇ ਕਾਂਗਰਸ ਪਾਰਟੀ ਦੇ ਵੱਡੇ ਲੀਡਰ ਨੇ ਉਹ ਇੰਨੇ ਖੁਸ਼ ਹੋ ਗਏ ਨੇ, ਕਹਿੰਦੇ ਵੀ ਸਰਕਾਰ ਥਾਲੀ ਦੇ ਵਿੱਚ ਆ ਤੇ ਸਹੁੰ ਚੁੱਕਣੀ ਬਾਕੀ ਆ।
ਤੁਸੀਂ ਇਸ ਪਾਰਟੀ ਦਾ ਅੰਦਾਜ਼ਾ ਲਾਓ ਵੀ ਪੰਜਾਬ ਲਈ ਇਸ ਪਾਰਟੀ ਦੇ ਆਗੂਆਂ ਨੇ ਕਦੇ ਕੋਈ ਪੰਜਾਬ ਦੇ ਬੁਨਿਆਦੀ ਮੁੱਦਿਆਂ ਲਈ ਕਦੇ ਕੋਈ ਸੰਘਰਸ਼ ਨਹੀਂ ਕੀਤਾ।
ਜੀ।
ਪੰਜਾਬ ਨੂੰ ਮੈਨੂੰ ਨਹੀਂ ਲੱਗਦਾ ਕੋਈ ਬਾਹਲੀ ਵੱਡੀ ਦੇਣ ਕਾਂਗਰਸ ਦੀ ਕਦੇ ਰਹੀ ਹੈਗੀ।
ਜੀ।
ਹਾਲਾਂਕਿ ਇਹ ਮੰਨਿਆ ਜਾਂਦਾ ਵੀ ਪੰਜਾਬ ਦੇ ਜਿੰਨੇ ਵੀ ਬੁਨਿਆਦੀ ਮਸਲੇ ਨੇ, ਚਾਹੇ ਉਹ ਪਾਣੀਆਂ ਦਾ ਮਸਲਾ ਹੈ, ਚਾਹੇ ਚੰਡੀਗੜ੍ਹ ਦੀ ਰਾਜਧਾਨੀ ਦਾ ਮਸਲਾ ਹੈ, ਚਾਹੇ ਪੰਜਾਬੀ ਬੋਲਦੇ ਇਲਾਕਿਆਂ ਦਾ ਮਸਲਾ ਹੈ, ਸਾਰੇ ਪੁਆੜਿਆਂ ਦੀ ਜੜ੍ਹ ਕਾਂਗਰਸ ਹੈ।
ਜੀ।
ਕਾਂਗਰਸ ਚੰਡੀਗੜ੍ਹ ਪੰਜਾਬ ਨੂੰ ਵੀ ਦੇ ਸਕਦੀ ਸੀ, ਪਾਣੀਆਂ ਵਾਲਾ ਵੀ ਆਪਾਂ ਨੂੰ ਸਾਰੇ ਸਾਹਮਣੇ ਆਇਆ ਵੀ SYL ਦਾ ਜੋ ਸੇਹ ਦਾ ਤੱਕੜਾ ਗੱਡਿਆ ਪੰਜਾਬ ਦੀ ਹਿੱਕ 'ਤੇ ਜਿਹੜਾ ਉਹ ਕਾਂਗਰਸ ਨੇ ਅਤੇ ਸ਼੍ਰੀਮਤੀ ਇੰਦਰਾ ਗਾਂਧੀ ਨੇ। ਉਸ ਤੋਂ ਬਿਨਾਂ ਬਲੂ ਸਟਾਰ, 84 ਦੇ ਦੰਗੇ, ਕੀ ਕੁਛ ਮਤਲਬ ਕਾਂਗਰਸ ਦੀਆਂ ਜੇ ਆਪਾਂ ਇਹੋ ਜਿਹੀਆਂ ਗੱਲਾਂ ਗਿਣਨੀਆਂ ਹੋਣ ਤਾਂ ਮੈਨੂੰ ਲੱਗਦਾ ਵੀ ਕਾਂਗਰਸੀਆਂ ਨੂੰ ਆਪ ਨੂੰ ਵੀ ਸ਼ਰਮ ਆਉਣ ਲੱਗ ਜੂ ਵੀ ਅਸੀਂ ਫਿਰ ਵੀ ਲੋਕ ਸਾਨੂੰ ਜਿਹੜੀ ਸੱਤਾ ਵਾਰ-ਵਾਰ ਸੌਂਪ ਦਿੰਦੇ ਨੇ।
ਧੱਕੇ ਹੀ ਪੰਜਾਬ ਦੇ ਨਾਲ ਜੀ।
ਤੁਹਾਡੇ ਯਾਦ ਹੋਊ ਜਦੋਂ ਅਕਾਲੀਆਂ ਦੀ ਸਰਕਾਰ ਸੀ ਤਾਂ ਵਿਧਾਨ ਸਭਾ ਦੇ ਵਿੱਚ ਅਕਾਲੀਆਂ ਨੇ ਪੁੱਛਿਆ ਵੀ ਉਸ ਵੇਲੇ ਦੇ ਲੀਡਰ ਆਫ ਆਪੋਜੀਸ਼ਨ ਸੀਗੇ ਮਿਸਟਰ ਚਰਨਜੀਤ ਸਿੰਘ ਚੰਨੀ, ਜਿਹੜੇ 111 ਦਿਨਾਂ ਲਈ ਪੰਜਾਬ ਦੇ ਮੁੱਖ ਮੰਤਰੀ ਵੀ ਰਹੇ, ਵੀ ਕਾਂਗਰਸ ਸਰਕਾਰ ਦੀਆਂ ਪ੍ਰਾਪਤੀਆਂ ਦੱਸਿਓ।
ਜੀ।
ਉਹਨਾਂ ਨੇ ਬੜੀ ਵੱਡੀ ਪ੍ਰਾਪਤੀ ਦੱਸੀ ਸੀ ਵੀ ਕਾਂਗਰਸ ਦੇ ਰਾਜ 'ਚ ਸੜਕਾਂ 'ਤੇ ਪੈਚ ਵਰਕ ਹੋਇਆ ਸੀ।
ਜੀ। ਜੀ।
ਮਤਲਬ ਹੁਣ ਤੁਸੀਂ ਇਹ ਦੇਖੋ ਵੀ ਜਿਹੜੇ ਲੀਡਰ ਆਫ ਆਪੋਜੀਸ਼ਨ ਨੂੰ ਇਹ ਦੱਸਣਾ ਪੈ ਜੇ ਵੀ ਪੈਚ ਵਰਕ ਤੋਂ ਵੱਡਾ ਸਾਡੇ ਦੌਰ ਦੇ ਵਿੱਚ ਕੰਮ ਹੀ ਨਹੀਂ ਹੋਇਆ, ਤਾਂ ਆਪਾਂ ਆਪੇ ਆਪਣੇ ਆਪ ਹੀ ਅੰਦਾਜ਼ਾ ਲਾ ਲਓ ਜਿਹੜੀ ਹੈ ਪਾਰਟੀ ਕਿੱਥੇ ਖੜ੍ਹੀ ਹੈ, ਕੀ ਕੀਤਾ ਹੈਗਾ।
ਜੀ। ਜੀ।
ਦੂਸਰੀ ਗੱਲ ਤੁਹਾਡੇ ਯਾਦ ਹੋਊ, ਮੈਨੂੰ ਯਾਦ ਹੈ ਇੱਕ ਗੱਲ, ਜਦੋਂ ਕੈਪਟਨ ਅਮਰਿੰਦਰ ਸਿੰਘ ਪਹਿਲੀ ਵਾਰੀ ਚਲੋ ਉਹਨਾਂ ਦਾ ਇੱਕ ਦਬਦਬਾ, ਇੱਕ ਜਲਵਾ, ਇੱਕ ਅੱਛੇ ਐਡਮਿਨਿਸਟ੍ਰੇਟਰ ਵਾਲਾ ਬਣਿਆ ਹੋਇਆ ਸੀ।
ਜੀ।
ਜਦੋਂ ਦੂਜੀ ਵਾਰੀ ਸੱਤਾ 'ਚ ਆਏ ਨਾ, ਉਹਨਾਂ ਦੇ ਮਿੱਤਰ ਨੂੰ ਆਪਾਂ ਕੋਟ ਕਰਦੇ ਹਾਂ, ਉਹਨਾਂ ਦੇ ਮਿੱਤਰ ਨੇ ਪੁਰਾਣੇ ਰਹੇ ਸਰਦਾਰਾ ਸਿੰਘ ਜੌਹਲ।
ਜੀ।
ਉਹਨਾਂ ਦੇ ਇੱਕ ਟਵੀਟ ਸੀ ਜਾਂ ਉਹਨਾਂ ਦੀ ਫੇਸਬੁੱਕ ਪੋਸਟ ਸੀ, ਉਹ ਅੱਜ ਵੀ ਸ਼ਾਇਦ ਲੋਕਾਂ ਨੇ ਸੰਭਾਲੀ ਹੋਵੇ।
ਜੀ।
ਉਹਨਾਂ ਨੇ ਲਿਖਿਆ ਸੀ ਵੀ ਕੈਪਟਨ ਅਮਰਿੰਦਰ ਸਿੰਘ ਪੰਜਾਬ ਦਾ ਅਤੇ ਕਾਂਗਰਸ ਪਾਰਟੀ ਦਾ ਭੱਠਾ ਬਿਠਾਉਣਗੇ, ਉਹ ਇਹਨਾਂ ਨੂੰ ਕਹਿੰਦਾ ਲਾਹੋ ਗੱਦੀ ਤੋਂ, ਖਿੱਚ ਕੇ ਲਾਹ ਦਿਓ। ਚਲੋ ਲਾਹਿਆ ਤਾਂ 4.5 ਸਾਲਾਂ ਬਾਅਦ, ਉਹਨਾਂ ਨੇ ਤਾਂ ਮੇਰੇ ਖਿਆਲ 1.5-2 ਸਾਲ ਬਾਅਦ ਹੀ ਜਿਹੜਾ ਉਹ ਟਵੀਟ ਕਰਤਾ ਸੀ।
ਜੀ। ਜੀ।
ਇੱਥੋਂ ਅਸੀਂ ਅੰਦਾਜ਼ਾ ਲਾ ਸਕਦੇ ਹਾਂ ਵੀ ਕਾਂਗਰਸ ਦੀਆਂ ਪ੍ਰਾਪਤੀਆਂ, ਜਿਹੜੇ ਸਮੇਂ ਦੇ ਹੁਕਮਰਾਨ ਰਹੇ ਨੇ, ਉਹਨਾਂ ਦੀਆਂ ਜਿਹੜੀਆਂ ਨੇ ਕਾਰਗੁਜ਼ਾਰੀ 'ਤੇ ਲੋਕ ਕਿਸ ਤਰ੍ਹਾਂ ਦੀ ਕਮੈਂਟਸ, ਕਿਸ ਤਰ੍ਹਾਂ ਦੀ ਟੀਕਾ ਟਿੱਪਣੀ ਜਿਹੜੀ ਉਹ ਕਰਦੇ ਰਹੇ ਨੇ।
ਜੀ।
ਕਾਂਗਰਸ ਨੂੰ ਹਮੇਸ਼ਾ ਇਹਨਾਂ ਹਾਲਾਤ ਦਾ ਲਾਭ ਮਿਲਿਆ।
ਅੱਛਾ ਜੀ।
ਜਿਵੇਂ ਅਸੀਂ 2002 ਦੇ ਵਿੱਚ ਲਾ ਲਈਏ, ਜਦੋਂ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਬਣਦੇ ਨੇ ਤਾਂ ਉਹਨਾਂ ਨੇ ਅਕਾਲੀਆਂ ਦੇ ਭ੍ਰਿਸ਼ਟਾਚਾਰ ਨੂੰ ਬੜਾ ਰੱਜ ਕੇ ਭੰਡਿਆ, ਰੱਜ ਕੇ ਭੰਡਿਆ ਅਤੇ ਖੈਰ ਰਵੀ ਸਿੱਧੂ 'ਤੇ ਪਰਚਾ ਹੋਇਆ, ਬਾਦਲ ਪਰਿਵਾਰ 'ਤੇ ਪਰਚਾ ਹੋਇਆ, ਬਾਦਲ ਪਰਿਵਾਰਾਂ ਦੇ ਪਰਚੇ, ਉਹ ਤੋਂ ਬਾਅਦ ਬਾਦਲ ਪਰਿਵਾਰ ਵੀ ਬਰੀ ਹੋ ਗਿਆ ਜਾਂ ਕੇਸ 'ਚੋਂ ਰਿਲੀਜ਼ ਹੋ ਗਏ, ਜੋ ਵੀ ਹੈ।
ਜੀ।
ਆਪਾਂ ਨੂੰ ਕਾਨੂੰਨੀ ਜਿਹੜੀ ਹੈ ਕਈ ਵਾਰੀ ਟਰਮੀਨੋਲੋਜੀ ਦਾ ਪਤਾ ਨਹੀਂ ਹੁੰਦਾ ਵੀ ਕੀ ਹੋਇਆ ਉਸ ਕੇਸ ਦਾ, ਪਰ ਉਹਨਾਂ ਨੂੰ ਕੁਝ ਨਹੀਂ ਹੋਇਆ, ਇੰਨਾ ਸਭ ਨੂੰ ਪਤਾ ਹੈਗਾ।
ਬਿਲਕੁਲ ਜੀ।
ਇਸ ਲਈ ਜਦੋਂ ਇਹ ਦੇਖਦੇ ਹਾਂ ਕਿ ਸਾਰਾ ਕੁਛ ਅਸੀਂ ਸਾਰਾ ਐਨਾਲਿਸਿਸ ਕਰਦੇ ਹਾਂ ਤਾਂ ਕਾਂਗਰਸ ਦਾ ਮੈਨੂੰ ਨਹੀਂ ਲੱਗਦਾ ਵੀ ਕੋਈ ਬਾਹਲਾ ਵੱਡਾ, ਪਰ ਫਿਰ ਵੀ ਪੰਜਾਬ ਦੇ ਲੋਕ ਇਹਨਾਂ ਨੂੰ ਸੱਤਾ ਦਿੰਦੇ ਆ। ਹੁਣ ਇਸ ਵੇਲੇ ਜੇ ਕਾਂਗਰਸ ਦਾ ਅਸੀਂ ਹਾਲ ਲਾਈਏ, 6-7 ਲੀਡਰ ਨੇ ਜਿਹੜੇ ਮਤਲਬ ਮੈਨੂੰ ਲੱਗਦਾ ਵੀ ਅਚਕਨਾਂ ਦਾ ਸ਼ਾਇਦ ਨਾਪ ਉਹਨਾਂ ਨੇ ਦੇਤਾ ਹੋਵੇ ਜਾਂ ਦੇ ਦੇਣਗੇ, ਜਿਨ੍ਹਾਂ 'ਚ ਮਿਸਟਰ ਪ੍ਰਤਾਪ ਸਿੰਘ ਬਾਜਵਾ, ਸੁਖਜਿੰਦਰ ਸਿੰਘ ਰੰਧਾਵਾ, ਪ੍ਰਗਟ ਸਿੰਘ, ਰਾਣਾ ਰਾਜਾ ਵੜਿੰਗ ਅਤੇ ਚਰਨਜੀਤ ਸਿੰਘ ਚੰਨੀ, ਰਾਣਾ ਗੁਰਜੀਤ, ਹੋਰ ਵੀ ਹੋ ਸਕਦਾ ਇੱਕ ਅੱਧੇ ਦੋ ਛੁਪੇ ਰੁਸਤਮ ਹੋਣ ਜਿਹੜੇ ਆਪਾਂ ਨੂੰ ਪਤਾ ਹੀ ਨਹੀਂ।
ਜੀ। ਹੂੰ ਹੂੰ ਜੀ। ਜੀ। ਹਾਂ, ਓਪੀ ਸੋਨੀ ਹੋ ਸਕਦੇ, ਸਿੰਗਲਾ ਸਾਹਿਬ ਹੋ ਸਕਦੇ, ਨਵਜੋਤ ਸਿੰਘ ਸਿੱਧੂ।
ਹਾਂ, ਨਵਜੋਤ ਸਿੰਘ ਸਿੱਧੂ ਰੋਜ਼ ਰੀਲਾਂ ਪਾਉਂਦੇ, ਰੀਲਾਂ ਪਾਉਣ ਦਾ ਮਕਸਦ ਕੀ ਹੈ?
ਹੂੰ
ਤਾਂ ਜੋ ਲੋਕਾਂ ਨੂੰ ਪਤਾ ਲੱਗੇ ਵੀ ਰੀਲਾਂ ਵਾਲਾ ਬੰਦਾ ਵੀ ਹੈਗਾ ਇੱਕ।
ਮਤਲਬ ਇਹਨਾਂ ਨੇ ਕੱਪੜੇ ਸਵਾ ਕੇ ਰੱਖੇ ਹੋਏ ਨੇ।
ਅਤੇ ਲੱਗਦਾ ਤਾਂ ਇਹੀ ਹੈ, ਜਾਂ ਉਹ ਤਾਂ ਹੁਣ ਦਰਜੀ ਦੱਸਣਗੇ ਇਹਨਾਂ ਦੇ, ਕਈ ਵਾਰੀ ਦਰਜੀ ਵੀ ਬਾਅਦ 'ਚ ਰੌਲਾ ਪਾਉਂਦੇ ਆ ਅਤੇ ਵੀ ਕੀ ਕੀਤਾ।
ਹੂੰ ਹੂੰ ਜੀ ਜੀ।
ਪਰ ਕੁੱਲ ਮਿਲਾ ਕੇ ਜੇ ਅਸੀਂ ਇਹਨਾਂ ਦਾ ਹਸ਼ਰ ਦੇਖੀਏ, ਇਹ ਇੰਨੇ ਕੁ ਚਾਂਭਲ ਜਾਂਦੇ ਨੇ ਜਗਤਾਰ ਜੀ।
ਹੂੰ
ਤੁਹਾਡੇ ਯਾਦ ਹੋਊ 2012 'ਚ ਜਦੋਂ ਇਹਨਾਂ ਨੂੰ ਲੱਗਿਆ ਵੀ ਸੱਤਾ ਜਮਾਂ ਪਰੋਸ ਕੇ ਦੇਣੀ ਹੈ, ਫਿਰ ਇਹ ਕੈਪਟਨ ਅਮਰਿੰਦਰ ਸਿੰਘ ਐਂਡ ਕੰਪਨੀ ਸਾਰੀ ਸੋਚਣ ਲੱਗੀ ਵੀ ਜ਼ਿਆਦਾ ਸੀਟਾਂ ਨਾ ਆ ਜਾਣ,
ਹਾਂ, ਪੰਗਾ ਪਾਉਣਗੇ।
ਪੰਗਾ ਪਾਉਣਗੇ, ਤਾਂ ਅਕਾਲੀ ਰਿਪੀਟ ਕਰ ਗਏ।
ਹੂੰ ਜੀ।
ਰੀਸੈਂਟ ਐਗਜ਼ਾਮਪਲ ਤੁਹਾਡੇ ਕੋਲ ਜਿਹੜੀ ਹੈ ਪੱਕੀ ਹਰਿਆਣੇ ਦੀ ਹੈ।
ਹਾਂ, ਬਿਲਕੁਲ।
ਹਰਿਆਣੇ 'ਚ ਇਹਨਾਂ ਨੂੰ ਲੱਗਾ ਲੈ ਹਰਿਆਣਵੀਆਂ ਨੇ ਸਰਕਾਰ ਸਾਡੇ ਘਰੇ ਆਈ ਪਈ ਹੈ, ਮਤਲਬ ਇਹ ਆਪਦੇ ਬਾਰ ਚੋਂ ਵੀ ਵੋਟ ਦਿੰਦੇ ਨੇ।
ਨਾ ਬਾਗੀ ਮਨਾਈ ਨਾ ਵੋਟ ਮੰਗੀ।
ਹਾਂ ਵੀ ਲੈ ਗੱਲ ਹੀ ਕੋਈ ਨਹੀਂ, ਸਾਨੂੰ ਨਹੀਂ ਲੋੜ ਕਿਸੇ ਦੀ, ਸਰਕਾਰ ਤਾਂ ਸਾਡੀ ਬਣੀ ਪਈ ਹੈਗੀ।
ਜੀ।
ਮਤਲਬ ਇਹ ਕਿੰਨਾ ਮਹਾਰਾਸ਼ਟਰ 'ਚ ਵੀ ਇਹੀ ਹਸ਼ਰ ਹੋਇਆ ਵੀ ਇਹ ਥੋੜ੍ਹਾ ਜਿਹਾ ਲੋਕਾਂ ਨੂੰ ਟੇਕਨ ਫਾਰ ਗ੍ਰਾਂਟਡ ਲੈ ਲੈਂਦੇ ਨੇ ਵੀ ਲੋਕ ਤਾਂ ਘੜੇ ਦੀ ਮੱਛੀ ਨੇ, ਜਦੋਂ ਮਰਜ਼ੀ ਫੜ ਲਓ, ਲੋਕ ਤਾਂ ਸਾਡੀ ਜੇਬ 'ਚ ਨੇ, ਲੋਕਾਂ ਨੂੰ ਟੇਕਨ ਫਾਰ ਗ੍ਰਾਂਟਡ ਲੈਂਦੇ ਨੇ, ਜਿਹੜਾ ਕਿ ਲੋਕਾਂ ਲਈ ਕਰਦੇ ਕੁਛ ਨਹੀਂ।
ਹੂੰ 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 ਮਤਲਬ ਕਾਂਗਰਸ ਇਹ ਸਮਝ ਕੇ ਵੀ ਹੁਣ ਵਾਰੀ ਸਾਡੀ ਆ, ਵੀ ਅਕਾਲੀਆਂ ਨੂੰ ਤੇ ਲੋਕਾਂ ਨੇ ਪੁੱਛਣਾ ਨਹੀਂ ਹੈਗਾ, ਬੀਜੇਪੀ ਨੂੰ ਪੁੱਛਣਾ ਨਹੀਂ ਹੈਗਾ, ਵਾਰੀ ਸਾਡੀ ਆ।
ਹਾਂ, ਹੁਣ ਮਤਲਬ ਉਹਨਾਂ ਨੂੰ ਪੁੱਛੋ ਜਿਹੜੇ ਬੰਦਿਆਂ ਨੇ 4 ਹਫ਼ਤਿਆਂ ਦੇ ਵਿੱਚ ਨਸ਼ੇ ਖਤਮ ਕਰਨ ਦਾ ਦਾਅਵਾ ਕੀਤਾ ਸੀ ਤੇ ਅੱਜ ਪੰਜਾਬ ਕਿੱਥੇ ਖੜ੍ਹਾ ਹੈ? ਇਹ ਸਵਾਲ ਵੀ ਤਾਂ ਮੂੰਹ ਅੱਡੀ ਖੜ੍ਹੇ ਨੇ ਅੱਜ। ਉਵੇਂ ਜਿਵੇਂ ਕਿਸਾਨੀ ਦਾ ਸਮੁੱਚਾ ਕਰਜ਼ਾ ਮਾਫ ਕਰਾਂਗੇ, ਉਹ ਕਿੱਥੇ ਨੇ? ਘਰ ਘਰ ਰੁਜ਼ਗਾਰ ਜਿਹੜਾ ਹੈ ਉਹ ਦੇਣਾ ਸੀ, ਉਹ ਦਾਅਵੇ ਵਾਅਦੇ ਕਿੱਥੇ ਨੇਗੇ? ਅਤੇ ਆਪਾਂ ਨੂੰ ਪਤਾ ਹੈ ਵੀ ਕੈਪਟਨ ਅਮਰਿੰਦਰ ਸਿੰਘ ਦਾ ਸਾਰਾ ਦਾਰੋਮਦਾਰ ਸਲਾਹਕਾਰਾਂ ਦੇ ਵਿੱਚ ਘਿਰਿਆ ਹੋਇਆ ਸੀ।
ਜੀ ਜੀ
ਸਲਾਹਕਾਰ ਕਿਸੇ ਵੀ ਮਤਲਬ ਸੰਵਿਧਾਨਕ ਅਹੁਦੇ 'ਤੇ ਨਾ ਹੁੰਦੇ ਹੋਏ ਵੀ ਮਹਿਕਮਿਆਂ ਦਾ ਕੰਮ ਦੇਖਦੇ ਸੀ ਕਿ ਕਿਸ ਤਰ੍ਹਾਂ ਦਾ ਜਿਹੜਾ ਉਹ ਕਾਰਗੁਜ਼ਾਰੀ ਸੀ, ਕਿਸ ਤਰ੍ਹਾਂ ਦਾ ਦੌਰ ਚੱਲਦਾ ਸੀ, ਉਹ ਆਪਣੇ ਸਭ ਦੇ ਸਾਹਮਣੇ ਹੈਗੇ।
ਜੀ ਜੀ ਜੀ।
ਮਤਲਬ ਇਹ ਆਪਾਂ ਥੋੜ੍ਹਾ ਜਿਹਾ ਕਾਂਗਰਸ ਦਾ ਜਿਹੜਾ ਆਪਾਂ ਇੱਕ ਤਰ੍ਹਾਂ ਨਾਲ ਐਨਾਲਿਸਿਸ ਕੀਤਾ ਵੀ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਅਤੇ
ਇਹ ਪਿੱਛੇ ਜੇ ਤੁਸੀਂ ਰਾਜਾ ਅਮਰਿੰਦਰ ਸਿੰਘ ਵੜਿੰਗ ਦੀ ਸਟੇਟਮੈਂਟ ਸੁਣੀ, ਕਹਿੰਦੇ ਸਰਕਾਰ ਤੇ ਸਾਨੂੰ ਲੋਕੀ ਦੇ ਕੇ ਬੈਠੇ ਨੇ, ਸਾਨੂੰ ਦੇਖੋ 13 ਚੋਂ ਕਿੰਨੀਆਂ ਸੀਟਾਂ ਆ ਗਈਆਂ ਨੇ ਲੋਕ ਸਭਾ ਦੇ ਵਿੱਚ, ਸਰਪੰਚ ਸਾਡੇ, ਨਗਰ ਪੰਚ ਮੈਂਬਰ ਅੰਮ੍ਰਿਤਸਰ ਸਾਡੇ ਬਣ ਗਏ, ਕੌਂਸਲਰ ਲੁਧਿਆਣੇ ਸਾਡੇ ਬਣ ਗਏ, ਫਗਵਾੜੇ ਸਾਡੇ ਬਣ ਗਏ। ਵੱਖਰੀ ਗੱਲ ਕਿ ਸਰਕਾਰ ਧੱਕਾ ਕਰ ਗਈ, ਉਹਦੇ ਗਰੰਟਡ ਆ ਵੀ ਸਾਡੀ ਪੱਕੀ ਵਾਰੀ ਜੀ, ਮੋਹਰ ਬਸ ਗਵਰਨਰ ਨੇ ਸਹੁੰ ਚੁਕਾਉਣੀ ਆ।
ਜਿਹੜੀ ਗੱਲ ਤੁਸੀਂ ਕਹੀ ਵੀ ਇਹਨਾਂ ਦੇ ਮੂੰਹ 'ਚ ਪਾਣੀ ਆ ਗਿਆ, ਤਾਂ ਲਾਲਾਂ ਟਪਕ ਰਹੀਆਂ ਨੇ ਹੁਣ ਇਹਨਾਂ ਦੀਆਂ।
ਹੂੰ
ਸਿਮਿਲਰਲੀ ਤੁਸੀਂ ਦੇਖੋ, ਇਹ ਅਕਸਰ ਰੌਲਾ ਪਾਉਂਦੇ ਨੇ, ਆਪਾਂ ਇਹਨਾਂ ਦੀ ਗੱਲ 'ਤੇ ਆ ਜਾਈਏ। ਕਾਂਗਰਸ ਤੇ ਅਕਾਲੀ ਰੌਲਾ ਪਾਉਂਦੇ ਨੇ ਵੀ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ the situation ਬੜੀ ਹੈ ਸੀਰੀਅਸ ਬਣੀ ਹੋਈ ਹੈ, ਪੰਜਾਬ ਦੇ ਵਿੱਚ ਜੀ ਓਵਰਡੋਜ਼ ਨਾਲ, ਡਰੱਗ ਓਵਰਡੋਜ਼ ਨਾਲ ਮੌਤਾਂ ਹੋ ਰਹੀਆਂ, ਪੰਜਾਬ ਦੀ ਕਿਸਾਨੀ ਤਬਾਹ ਹੋ ਰਹੀ ਹੈ।
ਹੂੰ
ਤੁਸੀਂ ਮੈਨੂੰ ਇੱਕ ਦੱਸੋ ਵੀ ਪਿਛਲੇ ਤਕਰੀਬਨ 3 ਸਾਲਾਂ ਦੇ ਦੌਰਾਨ ਇਹਨਾਂ ਮੁੱਦਿਆਂ 'ਤੇ, ਹੁਣ ਆਪਾਂ ਕਾਂਗਰਸ ਦੀ ਗੱਲ ਕਰਦੇ ਹਾਂ, ਕਾਂਗਰਸ ਨੇ ਕੋਈ ਸਟੇਟ ਵਾਈਡ ਐਜੀਟੇਸ਼ਨ ਸ਼ੁਰੂ ਕੀਤੀ ਹੈ? ਕਿਤੇ ਕੋਈ ਧਰਨਾ ਮੁਜ਼ਾਹਰਾ ਵੱਡਾ ਹੋਇਆ ਜਿੱਥੇ ਸਰਕਾਰ ਦੇ ਨੱਕ 'ਚ ਦਮ ਆ ਗਿਆ ਹੋ ਗਿਆ ਹੋਵੇ ਜਾਂ ਹੋ ਗਿਆ ਹੋਵੇ?
ਹਾਂ, ਆ ਥਾਣਿਆਂ ਤੇ ਹਮਲੇ ਹੋ ਰਹੇ ਲਗਾਤਾਰ, ਫਰੌਤੀਆਂ ਮੰਗੀਆਂ
ਕੋਈ ਵਿਧਾਨ ਸਭਾ ਦੇ ਵਿੱਚ ਕੋਈ ਸਰਕਾਰ ਦੀ ਜਵਾਬਦੇਹੀ ਤੈਅ ਕਰਨ ਲਈ ਕੋਈ ਠੋਸ ਰਣਨੀਤੀ ਕੋਈ ਸਾਹਮਣੇ ਆਈ ਹੈ ਤੁਹਾਡੇ? ਮਤਲਬ ਫਿਰ ਤੁਸੀਂ ਦੱਸੋ ਨਾ ਵੀ ਕਿਵੇਂ ਸਰਕਾਰ ਲੋਕ ਇਹਨਾਂ ਨੂੰ ਬਣਾ ਕੇ ਦੇਣਗੇ। ਦੇਖੋ, ਉਹ ਤਾਂ ਗੱਲ ਇਹ ਹੈ ਵੀ ਪੰਜਾਬੀਆਂ ਦਾ ਇੱਕ ਸੁਭਾਅ ਹੈ।
ਜੀ।
ਜਿਸ ਤਰ੍ਹਾਂ 2022 ਦੇ ਵਿੱਚ ਉਹਨਾਂ ਨੇ ਗੁੱਸਾ ਕੱਢਿਆ ਅਕਾਲੀ ਦਲ ਨਾਲ ਅਤੇ ਕਾਂਗਰਸ ਨਾਲ, ਕਿਉਂਕਿ 17 ਦੇ ਵਿੱਚ ਇਹ ਪ੍ਰਭਾਵ ਪੱਕਾ ਚਲਾ ਗਿਆ ਸੀ ਵੀ ਅਕਾਲੀ ਦਲ ਅਤੇ ਕਾਂਗਰਸ ਰਲ ਗਏ, ਇਹ ਰਲ ਕੇ ਖੇਡਣਾ ਚਾਹੁੰਦੇ ਨੇ, ਉੱਤਰ ਕਾਟੋ ਮੈਂ ਚੜ੍ਹਾਂ ਵਾਲੀ ਕਵਾਇਦ ਜਿਹੜੀ ਹੈ ਉਹ ਜਾਰੀ ਰੱਖਣਾ ਚਾਹੁੰਦੇ ਨੇ ਵੀ ਹੁਣ ਕੋਈ ਗੱਲ ਨਹੀਂ, ਅਸੀਂ ਚੱਲੇ ਹਾਂ, ਚਾਬੀ ਤੈਨੂੰ ਫੜਾ ਜਾਂਗੇ, ਅਗਲੀ 5 ਸਾਲ ਬਾਅਦ ਅਸੀਂ ਆ ਜਾਂਗੇ।
ਹੂੰ ਜੀ। ਹੂੰ ਹੂੰ
ਲੋਕ ਉਸ ਤੋਂ ਅੱਕ ਗਏ ਸੀ। ਤੁਸੀਂ ਦੇਖੋ ਵੀ ਬਾਹਰਲਾ ਜਿੰਨੇ ਸਾਡੇ NRI ਬਾਹਰ ਬੈਠੇ ਨੇ, ਉਹਨਾਂ ਨੂੰ ਐਂ ਲੱਗਦਾ ਸੀ ਵੀ ਅਸੀਂ ਜਿਹੜਾ ਵੀ ਇੱਥੋਂ ਸਾਮਰਾਜੀ ਮੁਲਕਾਂ 'ਚੋਂ ਜਿਹੜਾ ਇਨਕਲਾਬ ਲੈ ਕੇ ਜਿਹੜਾ ਆਉਣਾ ਉਹ ਉੱਥੋਂ ਹੀ ਚੱਲੂਗਾ ਤੇ ਅਸੀਂ ਲੈ ਕੇ ਆਉਣਾ, ਤੇ ਆਇਆ ਵੀ। ਚਲੋ ਬਦਲਾਅ ਪੰਜਾਬ ਦੇ ਵਿੱਚ ਵੱਡਾ ਆਇਆ ਵੀ, ਪਰ ਉਸ ਬਦਲਾਅ ਦਾ ਨਤੀਜਾ ਤੁਸੀਂ ਇਹ ਦੇਖੋ ਵੀ ਇਹ ਪਾਰਟੀਆਂ ਬਿਲਕੁਲ ਲੋਕਾਂ ਨੂੰ ਆਪੋ ਆਪਦੇ ਰਹਿਮੋ ਕਰਮ ਤੇ ਛੱਡਿਆ ਹੋਇਆ ਹੈ।
ਜੀ।
ਲੋਕ ਆਪ ਸੰਘਰਸ਼ ਕਰ ਰਹੇ ਨੇ, ਆਪ ਲੜ ਰਹੇ ਨੇ। ਕਿੰਨਾ ਪਿੰਡਾਂ ਦੇ ਵਿੱਚ ਕਿੰਨੀਆਂ ਵੱਡੀਆਂ ਵੱਡੀਆਂ ਘਟਨਾਵਾਂ ਵਾਪਰੀਆਂ। ਜੇ ਅੱਜ ਫਰੀਦਕੋਟ ਦੇ ਇੱਕ ਪਿੰਡ ਦੇ ਵਿੱਚ ਸ਼ਡਿਊਲ ਕਾਸਟ ਤੇ ਪਰਿਵਾਰ ਦਾ ਵਿਵਾਦ ਆਇਆ ਤਾਂ ਉੱਥੇ ਕਿਸਾਨ ਯੂਨੀਅਨ ਵਾਲੇ ਖੜ੍ਹੇ ਨੇਗੇ।
ਹਾਂ,
ਕੋਈ ਆਪਾਂ ਨੂੰ ਪੋਲੀਟੀਕਲ ਪਾਰਟੀ ਦਾ ਕਿਸੇ ਬੰਦੇ ਦਾ ਕੋਈ ਸੰਘਰਸ਼ ਜਾਂ ਕੋਈ ਹੋਰ ਮੈਨੂੰ ਨਹੀਂ ਲੱਗਦਾ, ਕੋਈ ਤੁਹਾਡੇ ਨਿਗਾਹ 'ਚ ਹੈ ਤਾਂ ਮੈਨੂੰ ਦੱਸ ਦਿਓ।
ਨਹੀਂ,
ਮੈਨੂੰ ਨਹੀਂ ਲੱਗਦਾ ਵੀ ਜਿਹੜੀਆਂ ਪੰਜਾਬ ਦੀਆਂ ਮੇਨ ਪਾਰਟੀਆਂ ਨੇ ਉੱਥੇ ਕੋਈ ਧਿਰ ਬਣੀਆਂ ਖੜ੍ਹੀਆਂ ਜਾਂ ਲੋਕਾਂ ਦੇ ਉਹ ਹੋਰ ਤਰ੍ਹਾਂ ਦੀ ਪੋਲੀਟਿਕਸ, ਉਹ ਦਲਿਤ ਵਰਸਜ ਅਦਰ ਪੋਲੀਟਿਕਸ ਖੇਡਦੇ ਆ।
ਅੱਜ ਜਾਣਾ ਸੀ ਬੀਜੇਪੀ ਦੇ ਵਿਜੇ ਸਾਂਪਲਾ ਸਾਹਿਬ ਨੇ ਜਾਣਾ ਸੀ। ਜੀ ਜੀ।
ਜਿੱਥੇ ਸ਼ਡਿਊਲ ਕਾਸਟ ਇਸ਼ੂ ਹੁੰਦਾ, ਸਾਂਪਲਾ ਸਾਹਿਬ ਉੱਥੇ ਹੀ ਜਾਂਦੇ ਨੇ।
ਹਾਂ, ਹੋਰ ਕਿਤੇ ਨਹੀਂ ਜਾਂਦੇ।
ਪ੍ਰੋਬਲਮ ਤਾਂ ਹੋਰਾਂ ਨੂੰ ਵੀ ਹੈ, ਮਤਲਬ ਸਮੱਸਿਆਵਾਂ ਤਾਂ ਹੋਰ ਵੀ ਨੇ ਨਾ।
ਹੂੰ
ਜਦੋਂ ਅੰਬੇਦਕਰ ਸਾਹਿਬ ਦਾ ਬੁੱਤ ਦੀ ਬੇਅਦਬੀ ਹੁੰਦੀ ਹੈ, ਬਹੁਤ ਗਲਤ ਗੱਲ ਹੈ, ਬਹੁਤ ਘਿਨਾਉਣੀ ਹਰਕਤ ਹੈ ਜਿਹਨੇ ਕੀਤੀ, ਪਰ ਸਾਂਪਲਾ ਸਾਹਿਬ ਦਾ ਕਿਸ ਤਰ੍ਹਾਂ ਦਾ ਕੰਟਰੋਵਰਸ਼ੀਅਲ ਜਿਹੜਾ ਉਹ ਬਿਆਨ ਸਾਹਮਣੇ ਆਉਂਦਾ ਹੈਗਾ।
ਹੂੰ ਜੀ।
ਮਤਲਬ ਉਹ ਉਹਨਾਂ ਦੀ ਜਿਹੜੀ ਹੈ ਉਹ ਸੈਂਟਰਿਕ ਹੈ ਵੋਟ ਰਣਨੀਤੀ ਤੇ ਸਾਰਾ ਕੁਝ ਉਹਨਾਂ ਦਾ, ਉਹ ਉੱਥੇ
ਹੂੰ ਵੀ ਪੰਜਾਬ 'ਚ ਵੀ ਜੱਟ ਵਰਸਸ ਨੌ ਜੱਟ ਇਸ਼ੂ ਬਣ ਜਾਓ।
ਬਸ ਉਹ ਉੱਥੇ ਖੜ੍ਹਾ। ਪਰ ਹੁਣ ਗੱਲ ਇਹ ਹੈ ਵੀ ਜਿਸ ਤਰ੍ਹਾਂ ਦੀ ਹਉਮੈ ਹੈ, ਪਾਟੋ ਧਾੜ ਦਾ ਸ਼ਿਕਾਰ ਜਿਹੜੀ ਕਾਂਗਰਸ ਹੋਈ ਵੀ ਹੈ, ਕਿ 2027 ਦੇ ਵਿੱਚ ਇਹ ਇੱਕ ਮੁੱਠ ਹੋਰ ਹੋਏ ਰਹਿਣਗੇ, ਇਹ ਬਹੁਤ ਵੱਡਾ ਸਵਾਲ ਹੈਗਾ।
ਹੂੰ
ਪਹਿਲੀ ਗੱਲ ਤਾਂ ਇਹ ਹੈ ਵੀ ਜੇ ਇਹ ਨਾ ਸੁਧਰੇ, ਜੇ ਇਸੇ ਤਰ੍ਹਾਂ ਲੜਦੇ ਰਹੇ, ਮੈਨੂੰ ਨਹੀਂ ਲੱਗਦਾ ਵੀ ਲੋਕ ਇੰਨੇ ਮੂਰਖ ਨੇ ਅਤੇ ਇਹਨਾਂ ਨੂੰ ਜਿਵੇਂ 2022 'ਚ ਇਹਨਾਂ ਨੂੰ ਤਾਰੇ ਦਿਖਾਏ ਨੇ, ਇਹਨਾਂ ਨੂੰ ਦੁਬਾਰੇ ਵੀ ਤਾਰੇ ਦਿਖਾ ਸਕਦੇ ਨੇ। ਲੋਕਾਂ ਕੋਲ ਆਪਸ਼ਨ 'ਚ ਬਹੁਤ ਹੁੰਦੀਆਂ, ਇਹਨਾਂ ਨੂੰ ਭੁਲੇਖਾ ਹੁੰਦਾ। ਅਕਾਲੀਆਂ ਅਤੇ ਕਾਂਗਰਸੀਆਂ ਨੂੰ ਇੱਕ ਭੁਲੇਖਾ ਸੀ ਵੀ ਕਾਂਗਰਸ ਤੋਂ ਅੱਕੇ ਲੋਕ ਸਾਡੇ ਵੱਲ ਆਉਣਗੇ, ਸਾਤੋਂ ਅੱਕੇ ਲੋਕ ਇੱਧਰ ਨੂੰ ਜਾਣਗੇ।
ਹੂੰ ਹੂੰ
ਇਸ ਲਈ ਉਹਨਾਂ ਨੇ ਥਰਡ ਆਪਸ਼ਨ ਦੇਖੀ, ਉਹਨਾਂ ਨੇ ਆਪ ਨੂੰ 92 ਸੀਟਾਂ ਦਿੱਤੀਆਂ, ਇਹਨਾਂ ਨੂੰ ਪਟਕਾ ਕੇ ਮਾਰਿਆ। ਇਹ ਗੋਡਿਆਂ 'ਤੇ ਹੱਥ ਧਰ ਕੇ ਖੜ੍ਹੇ ਹੋਣ ਜੋਗੇ ਵੀ ਨਹੀਂ ਰਹੇ।
ਮਤਲਬ ਹੱਲੇ ਵੀ ਕਾਂਗਰਸ ਪਾਰਟੀ ਜਿਹੜੀ ਮੇਨ ਪ੍ਰਿੰਸੀਪਲ ਆਪੋਜੀਸ਼ਨ ਪਾਰਟੀ ਆ, ਉਹਨਾਂ ਦੇ ਚੁੱਲ੍ਹੇ ਬਹੁਤ ਨੇ, ਇੱਕ ਚੁੱਲ੍ਹੇ ਦੀ ਜ਼ਰੂਰਤ ਹੈ।
ਹਾਂ ਬਿਲਕੁਲ।
ਪਰ ਤੁਸੀਂ ਕਹਿੰਦੇ ਕਿ 27 ਦੇ ਵਿੱਚ ਇਹਨਾਂ ਦੇ ਮੂੰਹ ਦੇ ਵਿੱਚ ਲਾਲਾਂ ਜਾਂ ਆਪਾਂ ਜ਼ਿਕਰ ਕਰ ਰਹੇ ਹੈਗੇ ਨੇ। ਅੱਜ ਹੀ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਸਾਹਿਬ ਦਾ ਇੱਕ ਬਿਆਨ ਬੜਾ ਚੱਲ ਰਿਹਾ ਕਿ 30 ਕੀ ਜਿਹੜੇ MLA ਨੇ ਸੰਪਰਕ ਦੇ ਵਿੱਚ, ਉਹ ਕਹਿੰਦੇ ਕਿ ਭਗਵੰਤ ਮਾਨ ਸਾਹਿਬ ਨੂੰ ਵੀ ਬੀਜੇਪੀ ਵਾਲੇ ਲੈ ਜਾਣਗੇ। ਉਧਰ ਕਹਿੰਦੇ ਕਿ ਅਸੀਂ ਨਹੀਂ ਜਾਣਾ, ਪ੍ਰਤਾਪ ਸਿੰਘ ਬਾਜਵਾ ਬੀਜੇਪੀ 'ਚ ਚਲੇ ਜਾਣਗੇ। ਇਹ ਗੱਲਾਂ ਹੋ ਰਹੀਆਂ ਕਿ ਇਹ ਓਵਰ ਕੌਨਫੀਡੈਂਸ ਹੀ ਸਾਰਿਆਂ ਦਾ ਜੀ।
ਦੇਖੋ, ਬਾਜਵਾ ਸਾਹਿਬ ਬਾਰੇ ਵੀ ਕਈ ਵਾਰੀ ਚਰਚਾ ਚੱਲੀ ਹੈ ਵੀ ਕਿਹੜੀ ਪਾਰਟੀ 'ਚ, ਕਦੇ ਆਪ 'ਚ ਰੌਲਾ ਪੈਂਦਾ ਹੁੰਦਾ ਸੀ 22 ਦੇ ਇਲੈਕਸ਼ਨ ਤੋਂ ਪਹਿਲਾਂ, ਕਦੇ ਭਾਜਪਾ 'ਚ ਰੌਲਾ ਪੈਂਦਾ ਹੁੰਦਾ ਸੀ। ਉਹਨਾਂ ਦੇ ਭਰਾ ਤਾਂ ਭਾਜਪਾ 'ਚ ਹੀ ਬੈਠੇ ਰਹਿੰਦੇ।
ਜੀ ਜੀ।
ਇਸ ਲਈ ਕਿਹਨੇ ਕਿੱਧਰ ਨੂੰ ਜਾਣਾ ਕੋਈ ਪਤਾ ਨਹੀਂ। ਬਾਕੀ ਇਸ ਤਰ੍ਹਾਂ ਦੇ ਸ਼ੋਸ਼ੇਬਾਜ਼ੀਆਂ ਅਕਸਰ ਹਰ ਸਰਕਾਰ 'ਚ ਚੱਲਦੀਆਂ। ਜਦੋਂ ਕਾਂਗਰਸ ਦੀ ਸੀ ਉਦੋਂ ਸੁਖਬੀਰ ਸਿੰਘ ਸਟੇਜਾਂ ਤੋਂ ਦਾਅਵੇ ਕਰਦੇ ਹੁੰਦੇ ਸੀ ਵੀ ਜੀ 25 MLA 30 MLA ਸਾਡੇ ਟੱਚ 'ਚ ਨੇ, ਸਾਡੇ ਸੰਪਰਕ 'ਚ ਨੇ, ਅਸੀਂ ਪਤਾ ਨਹੀਂ ਕੀ ਕਰ ਦਿਆਂਗੇ। ਉਹ ਲਾਸਟ ਤੱਕ ਕੋਈ ਆਇਆ ਨਹੀਂ। ਉਹ ਗੁਰੂ ਘਰ 'ਚ ਜਾ ਕੇ ਅਰਦਾਸਾਂ ਕਰਨ ਵਾਲੇ ਵੀ ਨਹੀਂ ਉਹਨਾਂ ਨਾਲ ਤਾਂ ਗਏ, ਉਹ ਵੀ ਵਾਪਸ ਅਮਰਿੰਦਰ ਸਿੰਘ ਨਾਲ ਹੀ ਚਲੇ ਗਏ ਸੀ, ਭਾਈ ਬਣੇ ਸੀ, ਉਹ ਵੀ ਵਾਪਸ ਹੀ ਚਲੇ ਗਏ ਸੀ।
ਹਾਂ, ਜਿਹੜੇ ਭਾਈ ਬਣੇ ਉਹ ਵੀ ਚਲੇ ਗਏ ਵਾਪਸ।
ਇਸ ਲਈ ਇਹ ਮੇਰੇ ਖਿਆਲ ਸ਼ੋਸ਼ੇ ਹੁੰਦੇ ਨੇ, ਇਹ ਇੱਕ ਤਰ੍ਹਾਂ ਨਾਲ ਸਾਈਕੋਲੋਜੀਕਲੀ ਗੇਮ ਖੇਡਦੇ ਆ ਇਹ ਲੋਕ ਲੋਕਾਂ ਦੇ ਵਿੱਚ ਇੱਕ ਤਾਂ ਪੋਲੀਟੀਕਲ ਇੱਕ ਸਟੰਟਬਾਜ਼ੀ ਹੈ।
ਪੋਲੀਟੀਕਲ ਸਟੇਟਮੈਂਟ ਹੈ, ਸਟੰਟਬਾਜ਼ੀ।